ਸਾਰੇ ਨੂੰ ਪਿਆਰ ਭਰੀ ਸਤਿ ਸ਼ਕਾਲ ਜੀ ਬਹੁਤ ਬਹੁਤ ਸਵਾਗਤ ਕਰਦੇ ਆਂ ਆਪਣੇ ਚੈਨਲ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੀ ਡਬਲਯੂ ਪੀ 16 1972 2025 ਦੇ ਵਿੱਚ ਕੇਸ ਹੋਣ ਵਾਲੀ ਜਿਹੜੀ ਇੱਕ ਸਨਮਾਈ ਦਾ ਜ਼ਿਕਰ ਕਰਾਂਗੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ ਸੋ ਦੋਸਤੋ ਹਰੇਕ ਆਉਣ ਵਾਲੀ ਵੀਡੀਓ ਆਪ ਸਭ ਨੂੰ ਸਮੇਂ ਸਿਰ ਮਿਲ जाया ਕਰੇ ਪੰਜਾਬ ਦੇ 6ਵੀਂ ਤਨਖਾਹ ਕਮਿਸ਼ਨ ਜੋ ਕਿ 2021 ਦੇ ਵਿੱਚ ਲਾਗੂ ਹੋਇਆ ਸੀ ਉਸ ਦੇ ਵਿੱਚ ਕਈ ਪ੍ਰਕਾਰ ਦੀਆਂ ਅਨੋਮਲੀਆਂ ਰਹਿ ਗਈਆਂ ਸਨ ਜੋ ਪੰਜਾਬ ਸਰਕਾਰ ਦੇ ਵੱਲੋਂ ਪੂਰੀਆਂ ਨਹੀਂ ਹੋ ਸਕੀਆਂ ਇਸੇ ਤਰ੍ਹਾਂ ਕੇਂਦਰ ਸਰਕਾਰ ਤੇ ਪੰਜਾਬ ਦੇ ਗੁਆਂਢੀ ਰਾਜ que aqui ਚੰਡੀਗੜ੍ਹ ਯੂਟੀ ਅਤੇ ਹਰਿਆਣਾ ਸਰਕਾਰ ਨੇ ਆਪਣੇ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਕੇਂਦਰ ਦੀ ਤਰਜ਼ ਤੇ 55% ਡੀਏ ਦੇ ਕੇ ਡੀਏ ਅਪਡੇਟ ਕਰ ਦਿੱਤਾ ਸੀ ਪਰੰਤੂ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਦਾ ਅਜੇ ਤੱਕ 42% ਡੀਏ ਲੈਣ ਲਈ ਮਜਬੂਰ ਹਨ ਜਿਸ ਦੇ ਕਰਕੇ ਕੁੱਲ ਮਿਲਾ ਕੇ ਮੰਗਾ ਮੰਗਾ ਜਿਹੜਿਆਂ ਨੇ 13% ਡੀਏ ਕੇਂਦਰ ਤੇ ਗੁਆਂਢੀ ਰਾਜਾਂ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਤੋਂ ਘੱਟ ਲੈ ਰਹੇ ਹਨ ਮੁਲਾਜ਼ਮਾਂ ਤੇ ਪੈਨਸ਼ਨਰਸ ਨੇ ਬਹੁਤ ਵਾਰੀ ਤਰਨੇ ਸਾਰੇ ਅਤੇ ਰੈਲੀਆਂ ਕਰਕੇ ਪੰਜਾਬ ਸਰਕਾਰ ਨੂੰ ਪੈਂਡਿੰਗ ਜਿਹੜਾ ਹੈ 13% ਡੀਏ ਦੇਣ ਦੀਆਂ ਬੇਨਤੀਆਂ ਕੀਤੀਆਂ ਸਨ ਪਰੰਤੂ ਪੰਜਾਬ ਦੇ ਜਿਹੜੇ ਭਗਵੰਤ ਸਿੰਘ ਮਾਨ ਸਰਕਾਰ ਜਿਹੜੀ ਹੈ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਕਿ ਉਹਨਾਂ ਤੇ ਅਸਰ ਨਹੀਂ ਹੋਇਆ ਇਹਦੇ ਕੋਲ ਸਰਕਾਰ ਨੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਸਾਂਝੇ ਫਰੰਟ ਦੇ ਉਦੇਦਾਰਾਂ ਨੂੰ ਕਈ ਵਾਰੀ ਮੀਟਿੰਗ ਦਾ ਸਮਾਂ ਦੇ ਕੇ ਐਨ ਮੌਕੇ ਤੇ ਮੀਟਿੰਗਾਂ ਨੂੰ ਜਿਹੜਾ ਹੈ ਮੁਲਤਵੀ ਕਰਕੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਜਿਹੜਾ ਕੀ ਕੋਝਾ ਮਜਾਕ ਕੀਤਾ ਹੈ ਜ ਦੋ ਸਰਕਾਰ ਪੈਂਡਿੰਗ 13% ਡੀ ਤੋਂ ਬਾਅਦ ਇਹ ਮੁਲਾਜ਼ਮਾਂ ਤੇ ਪੈਨਸ਼ਨਰਸ ਦੀ ਗੱਲ ਸੁਣਨ ਨੂੰ ਤਿਆਰ ਵੀ ਨਹੀਂ ਤੇ ਫਿਰ ਮਜਬੂਰ ਹੋ ਕੇ ਜਿਹੜਾ ਉਹਨਾਂ ਨੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਜਿਹੜਾ ਹੈ ਦਰਵਾਜ਼ਾ ਖੜਕਾਉਣ ਦਾ ਫੈਸਲਾ ਕੀਤਾ ਹੈ ਈਜ਼ੀਲੀ ਹੁਣ ਇੱਕ ਸੀਡਬਲਯੂਪੀ ਨੰਬਰ 161972 ਔਰ ਜਿਹੜਾ 2025 ਪ੍ਰੀਮ ਕੁਮਾਰ ਐਂਡ ਆਦਰਸ ਵਰਸ ਸਟੇਟ ਆਫ ਪੰਜਾਬ ਐਂਡ ਆਦਰਸ ਮੀਤੀ ਜਿਹੜੀ ਹੈ 28 ਮਈ 2025 ਨੂੰ ਜਿਸ ਜਿਹੜੀ ਹੈ ਕੀਤੀ ਗਈ ਸੀ ਤੇ ਜਿਸ ਦੀ ਇੱਕ ਸਖੇਪਨ ਸੁਣਵਾਈ 1 ਜੁਲਾਈ 2025 ਨੂੰ ਹੋਈ ਸੀ ਹੁਣ ਇਸ ਕੇਸ ਦੀ ਜਿਹੜੀ ਅਗਲੀ ਡੇਟ ਹੈ 10 ਜੁਲਾਈ 2025 ਰੱਖੀ ਗਈ ਹੈ ਇਸ ਕੇਸ ਨੂੰ ਜਿਸਟ ਟਾਈਪ ਨੂੰ ਅਰਜੈਂਟ ਵਿੱਚ ਰੱਖਿਆ ਗਿਆ ਹੈ ਇਹ ਸੁਣਵਾਈ ਜਿਹੜੀ ਹੈ ਮਿਸਟਰ ਜਸਟਿਸ ਅਮਨ ਚੌਧਰੀ ਦੇ ਬੈਂਚ ਤੇ ਕੀਤੀ ਜਾਵੇਗੀ ਜਿਸ ਪਟੀਸ਼ਨ ਦੀ ਤਰਫੋਂ ਸੰਨੀ ਸਿੰਘਲਾ ਪੈਰਵਾਈ ਕਰਨਗੇ ਅਤੇ ਐਡਵੋਕੇਟ ਏਜੀ ਪੰਜਾਬ ਹੋਣਗੇ ਮਤਲਬ ਹੈ ਕਿ ਇਸੇ ਰਹੀ ਪੈਂਡਿੰਗ ਡੀਏ ਦਾ ਇੱਕ ਕੇਸ ਦੀ ਸੁਣਵਾਈ ਮਾਨਜੁਕ ਸੁਪਰੀਮ ਕੋਰਟ ਦੇ ਵਿੱਚ ਹੋਈ ਸੀ ਜੋ ਕਿ ਵੈਸਟ ਬੰਗਾਲ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨ ਦਾ ਡੀਏ ਜਾਰੀ ਕਰਨ ਸੰਬੰਧੀ ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਸਖਤ ਰੁਖਾ ਬਣਾਉਂਦੇ ਹੋਏ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਸੀ ਅਤੇ ਵੈਸਟ ਬੰਗਾਲ ਸਰਕਾਰ ਨੂੰ 25% ਪੈਂਡਿੰਗ ਜਿਹੜਾ ਹੈ ਆਪਣੇ ਮੁਲਾਜ਼ਮਾਂ ਤੇ ਪੈਨਸ਼ਨਰਸ ਲਈ ਜਾਰੀ ਕਰਨ ਦਾ ਹੁਕਮ ਸੁਣਾਇਆ ਸੀ ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਮਾਨਜੁਕ ਪੰਜਾਬ ਦੇ ਲੋ ਹਰਿਆਣਾ ਹਾਈ ਕੋਰਟ ਦੇ ਵੱਲੋਂ ਕਦੋਂ ਫੈਸਲਾ ਤੇ ਪੈਨਸ਼ਨਰਸ ਦੇ ਜਿਹੜੀਆਂ ਇਤੇ ਪੰਜਾਬ ਦੇ ਬਲਾਸਮਾ ਤੇ ਪੈਸ਼ਨਰ ਦੇ ਹੱਕ ਦੇ ਵਿੱਚ ਜਿਹੜਾ ਆਉਂਦਾ ਹੈ ਪੈਂਡਿੰਗ 13% ਡੀਏ ਜਾਰੀ ਕਰਨ ਸੰਬੰਧੀ ਸੁਣਾਇਆ ਜਾਏਗਾ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਇਸ ਵੀਡੀਓ ਦੇ ਵਿੱਚ ਇਨਾ ਹੀ ਵੀਡੀਓ ਚ ਬਣੇ ਰਹਿ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਚੈਨਲ ਤੇ ਨਵੇਂ ਆਉਣ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਮਿਲਦੇ ਆ ਕਿਸੇ ਹੋਰ ਅਪਡੇਟ ਦੇ ਨਾਲ ਧੰਨਵਾਦ